ਕਿਤੇ ਨਾ ਕਿਤੇ ਟਰੱਕ ਡਰਾਈਵਰਾਂ ਦੀਆਂ ਅਣਗਹਿਲੀਆਂ ਜਿਹੜੀਆਂ ਹੁੰਦੀਆਂ, ਜਿਨ੍ਹਾਂ ਕਰਕੇ ਕੀਮਤੀ ਜਾਨਾਂ ਜਾਂਦੀਆਂ, ਉਹਨਾਂ ਦਾ ਵੀ ਟਰੱਕ ਡਰਾਈਵਰ ਵੀਰਾਂ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਇਹ ਰਾਤ ਦਾ ਟਰੱਕ ਜਿਹੜਾ ਹੈਗਾ, ਦਸ ਵਜੇ ਦਾ ਟਰੱਕ ਜਿਹੜਾ ਖਰਾਬ ਹੋਇਆ ਪਿਆ, ਇਹ ਟਾਇਰ ਜਿਹੜਾ ਪੈਂਚਰ ਹੋਇਆ ਪਿਆ ਏ, ਪਰ ਨਾ ਤੇ ਇਹਦੇ ਪਿੱਛੇ ਕੋਈ ਇੰਡੀਕੇਟਰ ਦਿੱਤਾ ਗਿਆ ਏ ਤੇ ਨਾ ਹੀ ਕੋਈ ਇੱਥੇ ਇੱਟਾਂ ਲਾਈਆਂ ਗਈਆਂ। ਕੀਮਤੀ ਜਾਨ ਜਿਹੜੀ ਆ, ਜਾਨੀ ਨੁਕਸਾਨ ਜਿਹੜਾ ਹੈਗਾ ਇੱਥੇ ਵੱਡਾ ਜਿਹੜਾ ਹੋ ਸਕਦਾ। ਕਿੰਨਾ ਜ਼ਿਆਦਾ ਟ੍ਰੈਫਿਕ ਜਿਹੜਾ ਰਸ਼ ਹੈ ਉਹ ਆ ਰਿਹਾ। ਹੁਣ ਇਹਨੇ ਨਾਲ ਚੱਲ ਨਹੀਂ ਕੰਮ ਕੀਤਾ, ਆਪਾਂ ਜ਼ਰੂਰ ਇਹਦੀਆਂ ਜਿਹੜੀਆਂ ਇੱਟਾਂ ਲਾ ਦਿੰਨੇ ਆ ਇੱਥੇ ਤਾਂ ਕਿ ਇਹ ਆਪਣਾ ਬਚਾਅ ਜਿਹੜਾ ਉਹ ਕਰ ਸਕੇ। ਟਰੱਕ ਡਰਾਈਵਰ, ਵੈਸੇ ਤਾਂ ਇਹ ਟਰੱਕ ਡਰਾਈਵਰ ਵਿਚਾਰੇ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਸੜਕਾਂ ਤੇ ਕੱਢ ਦਿੰਦੇ ਆ, ਕਿਉਂਕਿ ਜੇ ਪੂਰੇ ਦੇਸ਼ ਦੀ ਗੱਲ ਕੀਤੀ ਜਾਵੇ ਆਪਣੇ ਹਿੰਦੁਸਤਾਨ ਦੀ, ਤਾਂ ਜਿਹੜੀ ਟਰਾਂਸਪੋਰਟ ਆ ਉਹ ਆਪਣੇ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਜੇ ਇਹ ਟਰੱਕ ਡਰਾਈਵਿੰਗ ਦਾ ਧੰਦਾ ਰੁਕ ਜੇ ਤਾਂ ਸਭ ਕੁਝ ਹੀ ਰੁਕ ਜਾਂਦਾ, ਪਰ ਕਿਤੇ ਨਾ ਕਿਤੇ ਟਰੱਕ ਡਰਾਈਵਰਾਂ ਦੀਆਂ ਅਣਗਹਿਲੀਆਂ ਜਿਹੜੀਆਂ ਹੁੰਦੀਆਂ, ਜਿਨ੍ਹਾਂ ਕਰਕੇ ਕੀਮਤੀ ਜਾਨਾਂ ਜਾਂਦੀਆਂ, ਉਹਨਾਂ ਦਾ ਵੀ ਟਰੱਕ ਡਰਾਈਵਰ ਵੀਰਾਂ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਹੁਣ ਇਹ ਤਸਵੀਰ ਦੇਖੋ ਇਸ ਟਾਈਮ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਤਸਵੀਰ ਜਿਹੜੀ ਹੈ ਇਹ ਰਾਤ ਦਾ ਟਰੱਕ ਜਿਹੜਾ ਹੈਗਾ, ਦਸ ਵਜੇ ਦਾ ਟਰੱਕ ਜਿਹੜਾ ਖਰਾਬ ਹੋਇਆ ਪਿਆ, ਪੈਂਚਰ ਹੋਇਆ ਪਿਆ। ਪਰਲਾ ਟਾਇਰ ਜਿਹੜਾ ਤੁਸੀਂ ਚੰਗੀ ਤਰੀਕੇ ਦੇ ਨਾਲ ਇਹਦਾ ਜੇ ਦੇਖੋਗੇ ਤਾਂ ਇਹ ਟਾਇਰ ਜਿਹੜਾ ਇਹਦਾ, ਇਹ ਦੇਖੋ ਪੈਂਚਰ ਹੋਇਆ ਪਿਆ ਹੈ। ਜੇ ਕੈਮਰਾਮੈਨ ਸਾਹਿਬ ਇੱਧਰਲੇ ਪਾਸੇ ਆਓ ਤੇ ਇੱਧਰਲੇ ਪਾਸੇ ਹੁਣ ਦਿਖਾਓ, ਇਹ ਟਾਇਰ ਜਿਹੜਾ ਪੈਂਚਰ ਹੋਇਆ ਪਿਆ ਹੈ ਤੇ ਇਹ ਇਸ ਟਾਈਮ ਏਅਰਪੋਰਟ ਰੋਡ ਦੇ ਉੱਤੇ ਇਹ ਟਰੱਕ ਖੜਾ ਹੈ। ਰਾਤ ਲੰਘ ਗਈ ਹੈ, ਹੁਣ ਦਿਨ ਵੇਲਾ, ਪਰ ਨਾ ਤੇ ਇਹਦੇ ਪਿੱਛੇ ਕੋਈ ਇੰਡੀਕੇਟਰ ਦਿੱਤਾ ਗਿਆ ਹੈ ਤੇ ਨਾ ਹੀ ਕੋਈ ਇੱਥੇ ਇੱਟਾਂ ਲਾਈਆਂ ਗਈਆਂ ਵੀ ਤਾਂ ਕਿ ਹੁਣ ਇੱਧਰਲੇ ਪਾਸੇ ਦੇਖੋ ਕਿੰਨਾ ਜ਼ਿਆਦਾ ਇੱਥੇ ਟ੍ਰੈਫਿਕ ਹੈ, ਕਿੰਨਾ ਜ਼ਿਆਦਾ ਰਸ਼ ਹੈ, ਔਰ ਜਿਹੜਾ ਬੰਦਾ ਕੋਈ ਤੇਜ਼ ਕਦੇ ਕਦੇ ਆਉਂਦਾ ਨਹੀਂ ਪਤਾ ਲੱਗਦਾ ਕਿ ਇਹ ਟਰੱਕ ਕਿਵੇਂ ਖੜਾ, ਔਰ ਕੀਮਤੀ ਜਾਨ ਜਿਹੜੀ ਆ, ਜਾਨੀ ਨੁਕਸਾਨ ਜਿਹੜਾ ਹੈਗਾ ਇੱਥੇ ਵੱਡਾ ਜਿਹੜਾ ਹੋ ਸਕਦਾ। ਸੋ ਟਰੱਕ ਡਰਾਈਵਰ ਵੀਰਾਂ ਨੂੰ ਆ ਸਾਡੀ ਅਪੀਲ ਹੈ ਕਿ ਇਸ ਤਰੀਕੇ ਦੇ ਨਾਲ ਜਦੋਂ ਟਰੱਕ ਕੋਈ ਖਰਾਬ ਹੋ ਜਾਂਦਾ, ਟੈਕਨੀਕਲ ਇਸ਼ੂ ਕਿਤੇ ਵੀ ਆ ਸਕਦਾ, ਪਰ ਘੱਟੋ ਘੱਟ ਦੂਰ ਇੱਟਾਂ ਲਾਈਆਂ ਜਾਣ ਜਾਂ ਕੋਈ ਇੰਡੀਕੇਸ਼ਨ ਜਾਂ ਕੋਈ ਇਹੋ ਜਿਹੀ ਚੀਜ਼ ਰੱਖੀ ਜਾਵੇ ਕਿ ਦੂਰੋਂ ਆਉਂਦੇ ਬੰਦਿਆਂ ਨੂੰ ਪਤਾ ਲੱਗ ਜਾਏ ਕਿ ਇਹ ਕੋਈ ਚੀਜ਼ ਖਰਾਬ ਹੋਈ ਖੜੀ ਆ। ਬਹੁਤ ਸਾਰੇ ਆਪਾਂ ਦੇਖਦੇ ਆ ਸਾਈਡ ਤੇ ਟਰੱਕ ਖੜੇ ਹੁੰਦੇ ਆ, ਟਿੱਪਰ ਖੜੇ ਹੁੰਦੇ ਆ, ਮਿੱਟੀ ਦੇ ਭਰੇ ਡੈਂਪਰ, ਕਾਰ, ਜੀਪ ਜਾਂ ਕੋਈ ਮੋਟਰਸਾਈਕਲ ਆ ਕੇ ਵੱਜਦਾ। ਤੇ ਪਿਛਲੇ ਪਾਸੇ ਦੇਖੋ ਹੁਣ ਕਿੰਨਾ ਜ਼ਿਆਦਾ ਟ੍ਰੈਫਿਕ ਜਿਹੜਾ ਰਸ਼ ਹੈ ਉਹ ਆ ਰਿਹਾ ਔਰ ਕੋਈ ਵੀ ਵੱਡਾ ਹਾਦਸਾ ਜਿਹੜਾ ਇੱਥੇ ਹੋ ਸਕਦਾ। ਸੋ ਕਿਤੇ ਨਾ ਕਿਤੇ ਇਸ ਚੀਜ਼ ਦਾ ਵੱਧ ਤੋਂ ਵੱਧ ਡਰਾਈਵਰ ਵੀਰ ਜਿਹੜੇ ਆ ਉਹ ਧਿਆਨ ਰੱਖਣ ਕਿ ਜਦੋਂ ਵੀ ਟਰੱਕ ਉਹਨਾਂ ਦਾ ਖਰਾਬ ਹੁੰਦਾ ਜਾਂ ਪੈਂਚਰ ਹੁੰਦਾ ਤੇ ਉਹ ਜ਼ਰੂਰ ਪਿਛਲੇ ਪਾਸੇ ਜਿਹੜੇ ਇੱਟਾਂ ਹੈਗੀਆਂ ਉਹ ਜ਼ਰੂਰ ਲਾ ਦੇਣ। ਹੁਣ ਇਹਨੇ ਨਾਲ ਚੱਲ ਨਹੀਂ ਕੰਮ ਕੀਤਾ, ਆਪਾਂ ਜ਼ਰੂਰ ਇਹਦੀਆਂ ਜਿਹੜੀਆਂ ਇੱਟਾਂ ਲਾ ਦਿੰਨੇ ਆ ਇੱਥੇ ਤਾਂ ਕਿ ਇਹ ਆਪਣਾ ਬਚਾਅ ਜਿਹੜਾ ਉਹ ਕਰ ਸਕੇ।